Hello friends, welcome to our YouTube channel The Warz Study Point. ਅੱਜ ਦੀ ਇਸ ਵੀਡੀਓ ਵਿੱਚ ਇੱਕ ਨਿਊ ਅਪਡੇਟ ਡਿਸਕਸ ਕਰਨ ਜਾ ਰਹੇ ਹਾਂ। ਪੰਜਾਬ ਗਵਰਨਮੈਂਟ ਨੇ ਇੱਕ ਨਿਊ ਗਜਟ ਇਸ਼ੂ ਕੀਤਾ ਹੈ, ਜੋ 6 ਮਾਰਚ 2025 ਨੂੰ ਜਿਹੜਾ ਹੈ ਜਾਰੀ ਕੀਤਾ ਗਿਆ, ਰਿਲੀਜ਼ ਕੀਤਾ ਗਿਆ। ਇਸ ਗਜਟ ਦੇ ਵਿੱਚ ਕੀ ਗੱਲ ਕੀਤੀ ਗਈ ਹੈ, ਦੇਖ ਸਕਦੇ ਹੋ। ਇਹ ਦੋ ਜਿਹੜੇ ਹੈਗੇ ਨੇ ਰੂਲ ਜਿਹੜੇ ਅਮੈਂਡ ਕੀਤੇ ਗਏ ਨੇ। ਇੱਕ ਜਿਹੜਾ ਕਿ ਅਸੀਂ ਆਪਣੇ ਕੋਲ ਟੀਚਿੰਗ ਕੇਡਰ ਜਿਹੜਾ ਹੈਗਾ ਐਲੀਮੈਂਟਰੀ ਐਜੂਕੇਸ਼ਨ ਡਿਪਾਰਟਮੈਂਟ, ਉਸ ਵਿੱਚ ਜਿਹੜੀ ਅਮੈਂਡਮੈਂਟ ਕੀਤੀ ਗਈ ਹੈ 218 ਰੂਲਸ ਦੇ ਵਿੱਚ ਜਿਹੜੀ ਹੈਗੀ ਹੈ। ਨਿਊ ਅਮੈਂਡਮੈਂਟ ਜਿਹੜੀ ਹੈਗੀ ਹੈ, ਇਹ 6/3/25 ਨੂੰ ਕੀਤੀ ਗਈ ਹੈ। ਐਂਡ ਇੱਕ ਨੋਟੀਫਿਕੇਸ਼ਨ ਜਿਹੜਾ ਹੈਗਾ ਸੀ ਆਰਟੀਕਲ 309 ਵਿੱਚ ਅਮੈਂਡਮੈਂਟ ਕਰਕੇ ਜਿਹੜਾ ਹੈਗਾ ਵਾ ਟੀਚਿੰਗ ਜਿਹੜਾ ਹੈਗਾ ਸੀ ਕੇਡਰ ਬਾਰਡਰ ਏਰੀਆ ਦੇ ਅਧੀਨ ਜਿਹੜਾ ਹੈਗਾ ਸੀ ਗਰੁੱਪ ਸੀ ਸਰਵਿਸ ਰੂਲਸ ਵਿੱਚ ਜਿਹੜਾ ਹੈਗਾ ਚੇਂਜਸ ਕੀਤਾ ਗਿਆ, ਕਰੈਕਸ਼ਨ ਕੀਤੇ ਗਏ, ਕਰੈਕਸ਼ਨਸ, ਰੀਪਬਲੀਕੇਸ਼ਨਸ ਐਂਡ ਰਿਪਲੇਸਮੈਂਟ ਕੀਤੇ ਗਏ ਸਨ। ਮੇਨਲੀ ਮੇਨ ਜਿਹੜਾ ਹੈਗਾ ਮੈਂ ਗੱਲ ਦੱਸਦਾ, ਇਸ ਦੇ ਵਿੱਚ ਵਾਰਤਾਲਾਪ ਵੀ ਕੀਤੀ ਗਈ ਹੈ CHT, HT and elementary cadre ETT teachers। ਜਿਸ ਤਰ੍ਹਾਂ ਆਪ ਸਭ ਕੈਂਡੀਡੇਟਸ ਨੂੰ ਪਤਾ ਹੀ ਹੋਵੇਗਾ ਕਿ ਸਾਰੇ ਡਿਪਾਰਟਮੈਂਟਸ ਤੋਂ ਪਹਿਲਾਂ ਬੋਲੇ ਗਏ ਸੀ ਪੇ ਕਮਿਸ਼ਨ ਦੇ ਰਿਗਾਰਡਿੰਗ। 7th pay commission ਜਿਹੜਾ ਹੈਗਾ ਸੀ ਸਟਾਰਟ ਤਾਂ ਕਰ ਦਿੱਤਾ ਗਿਆ ਸੀ, ਬਟ ਰੂਲਸ ਦੇ ਵਿੱਚ ਜਿਹੜਾ ਹੈਗਾ ਅਮੈਂਡਮੈਂਟ ਨਹੀਂ ਕੀਤੀ ਗਈ ਸੀ। ਇਸ ਕਰਕੇ ਜਿਹੜਾ ਹੈਗਾ ਸੀ ਉਹਨਾਂ ਰੂਲ ਦੇ ਵਿੱਚ ਅਮੈਂਡਮੈਂਟ ਕਰਨ ਦੀ ਗੱਲ ਕੀਤੀ ਗਈ ਸੀ, ਕਿਉਂਕਿ ਰੂਲ ਦੇ ਵਿੱਚ 6 ਪੇ ਕਮਿਸ਼ਨ ਦੀ ਗੱਲ ਕੀਤੀ ਗਈ ਸੀ, ਬਟ ਜਿਹੜੀ ਰਿਕਰੂਟਮੈਂਟ ਕੀਤੀ 7th pay commission ਦੇ ਅਧੀਨ ਕੀਤੀ ਗਈ ਸੀ 20 ਜੁਲਾਈ 2020 ਤੋਂ ਬਾਅਦ, 20/7/2020 ਤੋਂ ਬਾਅਦ ਜਿਹੜੀ ਕੀਤੀ ਗਈ ਸੀ। ਹੁਣ ਨਿਊ ਜਿਹੜਾ ਹੈਗਾ ਅਮੈਂਡਮੈਂਟ ਕਰਕੇ ਨਿਊ ਗਜ਼ਟ ਰਿਲੀਜ਼ ਕੀਤਾ ਗਿਆ। ਉਸ ਦੇ ਵਿੱਚ ਜਿਹੜੇ ਹੈਗੀ ਸੈਲਰੀ ਦੇ ਰਿਗਾਰਡਿੰਗ, ਪੇ ਕਮਿਸ਼ਨ ਦੇ ਰਿਗਾਰਡਿੰਗ ਜਿਹੜਾ ਹੈਗਾ ਇਹ ਕਲੀਅਰ ਕਰਤਾ ਗਿਆ ਹੈ ਵੀ 20/7/20 ਤੋਂ ਜਿਹੜੇ ਹੈਗੇ ਨੇ ਬਾਅਦ ਵਾਲੀਆਂ ਰਿਕਰੂਟਮੈਂਟ ਸੀਗੀਆਂ ਹਨ, ਉਹਨਾਂ ਤੋਂ ਉੱਪਰ 7th pay commission ਜਿਹੜਾ ਹੈਗਾ ਸਟਾਰਟ ਹੋਏਗਾ। CHT ਤੇ 35,400, HT ਤੇ 29,200, ETT cadre 29,200 and ਜੋ ਮਾਸਟਰ ਕੇਡਰ ਵਗੈਰਾ ਹੈਗਾ ਉਸ ਦੇ ਵਿੱਚ 35,400 ਜਿਹੜਾ ਹੈਗਾ ਸੀ ਬੇਸਿਕ ਪੇ ਰਹਿਣ ਵਾਲੀ ਹੈ। ਤੇ ਨਾਲ ਨਾਲ ਜਿਹੜਾ ਕਲੀਅਰ ਕੀਤਾ ਗਿਆ 6 ਪੇ ਕਮਿਸ਼ਨ ਦੇ ਅਧੀਨ ਜੇਕਰ ਕੋਈ ਪ੍ਰਮੋਸ਼ਨ ਹੁੰਦੀ ਹੈ, 20/7/2020 ਤੋਂ ਪਹਿਲਾਂ ਜੇਕਰ ਕੋਈ ਟੀਚਰ ਲੱਗਿਆ, ਕੋਈ ਜੋਬ ਕਰ ਰਿਹਾ ਤਾਂ ਉਸ ਦੀ ਪ੍ਰਮੋਸ਼ਨ ਹੁੰਦੀ, ਉਹਨੂੰ 6 ਕਮਿਸ਼ਨ ਦਿੱਤਾ ਜਾਏਗਾ। 7th commission ਦੇ ਅਧੀਨ ਜਿਹੜੇ ਕਿਸੇ ਦੀ ਕੋਈ ਪ੍ਰਮੋਸ਼ਨ ਹੁੰਦੀ, ਉਹਨੂੰ 7th pay commission ਦਿੱਤਾ ਜਾਏਗਾ। ਇਹ ਜਿਹੜਾ ਹੈਗਾ ਕਲੀਅਰ ਕੀਤਾ ਗਿਆ। ਕਾਫੀ ਜਿਹੜੇ ਹੈਗੇ ਸਨ ਫਰੈਂਡ ਸਰਕਲ ਦੇ ਵਿੱਚੋਂ ਛੋਟੇ ਭੈਣਾਂ ਭਰਾਵਾਂ ਵੱਡਿਆਂ ਦੀ ਕਾਫੀ ਜ਼ਿਆਦਾ ਕਾਲਸ ਆ ਰਹੀਆਂ ਸੀ, ਮੈਸੇਜ ਆ ਰਹੇ ਸਨ ਕਿ ਇਹਨਾਂ ਬਾਰੇ ਕਲੀਅਰ ਕੀਤਾ ਜਾਏ। ਇਸ ਕਰਕੇ ਵੀਡੀਓ ਦੇ ਥਰੂ ਜਿਹੜਾ ਹੈਗਾ ਕਲੀਅਰ ਕਰ ਦਿੱਤਾ ਗਿਆ ਹੈ। ਛੋਟੀ ਜਿਹੀ ਇਹ ਅਪਡੇਟ ਹੈਗੀ ਸੀ। ਮੇਨਲੀ ਜਿਹੜਾ ਹੈਗਾ ਇਸ ਦੇ ਪੇ ਕਮਿਸ਼ਨ ਦੇ ਰਿਗਾਰਡਿੰਗ ਹੀ ਗੱਲ ਕੀਤੀ ਗਈ ਹੈ, ਕਿਉਂਕਿ ਪਹਿਲਾਂ 3704 ਕੇਡਰ ਨੇ ਔਰ ਹੋਰ ਕਾਫੀ ਡਿਪਾਰਟਮੈਂਟ ਵਿੱਚ ਜਿਹੜੇ ਹੈਗੇ ਅਲੱਗ-ਅਲੱਗ ਆਪਣੀ ਸੇਵਾਵਾਂ ਦੇ ਰਹੇ ਹਨ, ਉਹਨਾਂ ਨੇ ਕੇਸ ਕੀਤਾ ਹੋਇਆ ਸੀ ਤੇ ਕੇਸ ਜਿਹੜਾ ਹੈਗਾ ਹਾਈ ਕੋਰਟ ਤੋਂ ਹਾਰਨ ਤੋਂ ਬਾਅਦ ਸੁਪਰੀਮ ਕੋਰਟ ਤੋਂ ਵੀ ਜਿਹੜੀ ਗੌਰਮੈਂਟ ਹਾਰ ਚੁੱਕੀ ਸੀ। ਕਿਸ ਬਿਹਾਫ 'ਤੇ ਹਾਰੀ ਸੀ ਕਿ ਉਸ ਦੇ ਵਿੱਚ ਜਿਹੜੇ ਹੈਗੀ ਸੀ ਉਹਨਾਂ ਰੂਲਸ ਵਿੱਚ ਅਮੈਂਡਮੈਂਟ ਨਹੀਂ ਕੀਤੀ ਸੀ ਤੇ ਹੁਣ ਜਿਹੜਾ ਹੈਗਾ ਅਮੈਂਡਮੈਂਟ ਕਰਤੀ ਗਈ ਹੈ। ਪਹਿਲਾਂ ਕੁਝ ਦਿਨ ਅੱਜ ਤੋਂ 1 ਮੰਥ ਜਿਹੜਾ ਕਿ ਬਿਫੋਰ ਇਹ ਵਾਲਾ ਜਿਹੜਾ ਹੈਗਾ ਸੀ ਉਹਨਾਂ ਬੋਲਿਆ ਗਿਆ ਸੀ ਕਿ 15 ਦਿਨ ਦੇ ਵਿੱਚ ਵਿੱਚ ਜਿਹੜਾ ਹੈਗਾ ਵਾ ਆਪਣੇ ਸਾਰੇ ਰੂਲ ਜਿਹੜਾ ਹੈਗਾ ਚੇਂਜ ਕਰਕੇ ਦੁਬਾਰਾ ਪਬਲਿਸ਼ ਕੀਤੇ ਜਾਣ, ਤੇ ਉਸ ਦੇ ਸੰਬੰਧ ਵਿੱਚ ਇਹ ਵਾਲਾ ਜਿਹੜਾ ਹੈਗਾ ਐਜੂਕੇਸ਼ਨ ਡਿਪਾਰਟਮੈਂਟ ਦੇ ਅੰਡਰ ਜਿਹੜਾ ਹੈਗਾ ਇਹ ਆਪਣੇ ਕੋਲ ਗਜ਼ਟ ਰਿਲੀਜ਼ ਹੋ ਚੁੱਕਿਆ ਹੈ। ਉਮੀਦ ਕਰਦੇ ਹਾਂ ਆਪ ਜੀ ਨੂੰ ਸਾਰੀ ਜਿਹੜੀ ਹੈਗੀ ਵਾਰਤਾਲਾਪ ਬਾਰੇ ਪਤਾ ਚੱਲ ਗਿਆ ਕਿ ਇਸ ਦੇ ਵਿੱਚ ਮੈਂਸ਼ਨ ਕੀਤਾ ਕਿ ਤੁਸੀਂ ਬਰੀਫਲੀ ਜਿਹੜਾ ਹੈਗਾ ਇਸ ਨੂੰ ਚੰਗੀ ਤਰ੍ਹਾਂ ਰੀਡ ਕਰ ਸਕਦੇ ਹੋ। ਸਾਰਾ ਕੋਈ ਪੋਸਟਾਂ ਦੇ ਰਿਗਾਰਡਿੰਗ ਪੋਸਟਾਂ ਦਾ ਵੇਰਵਾ ਦਿੱਤਾ ਹੋਇਆ, 29,200 ਮਿਲੇਗੀ, ਐਡ ਟੀਚਰ ਨੂੰ, HT ਨੂੰ ਐਂਡ ਇਸ ਤੋਂ ਬਾਅਦ CHT ਨੂੰ 35,000। ਉਹ ਸਾਰਾ ਜਿਹੜਾ ਹੈਗਾ ਇਸ ਦੇ ਵਿੱਚ ਮੈਂਸ਼ਨ ਕੀਤੇ ਨੇ। ਬਾਰਡਰ ਵਾਈਜ਼ ਤੇ ਨਾਨ ਬਾਰਡਰ ਵਾਈਜ਼ ਜਿਹੜੀਆਂ ਨੰਬਰ ਪੋਸਟਸ ਜਿਹੜੇ ਹੈਗੇ, ਡਿਸਟ੍ਰਿਕਟ ਵਾਈਜ਼ ਜਿਹੜੀਆਂ ਨੇ, ਇਸ ਵਿੱਚ ਮੈਂਸ਼ਨ ਕੀਤੀਆਂ ਹੋਈਆਂ ਨੇ। ਇਸ ਛੋਟੀ ਜਿਹੀ ਅਪਡੇਟ, ਮਿਲਦੇ ਨੈਕਸਟ ਵੀਡੀਓ ਵਿੱਚ। Thanks for watching, see you the next video. Thank you, thank you very much.